ਇਹ ਕਿਵੇਂ ਪਤਾ ਲੱਗਾ ਜਿਹੜਾ ਤੁਹਾਨੂੰ ਹਾਦਸਾ ਹੋਇਆ?
ਸਾਨੂੰ ਭਾਈ ਅਸੀਂ ਪਿੰਡ ਕੰਮ ਤੇ ਲੱਗੇ ਸੀ ਤੇ ਮਿਸਤਰੀ ਨੂੰ ਫੋਨ ਆਇਆ ਸੀ, ਤੇ ਮਿਸਤਰੀ ਨੂੰ ਫੋਨ ਆਇਆ ਤੇ ਕਹਿੰਦੇ ਮੁੰਡੇ ਤੇ ਸੱਟ ਲੱਗ ਗਈ ਆ ਤੇ ਇੱਥੇ ਕੁੱਕਿਆਂ ਆ ਜਾਓ।
ਹੂੰ ਹੂੰ
ਤੇ ਫਿਰ ਮੈਂ ਤੇ ਮਿਸਤਰੀ ਆਏ, ਇੱਥੇ ਵਾਹਵਾ ਜਨਤਾ ਸੀ ਉੱਦਾਂ, ਤੇ ਫਿਰ ਮਿਸਤਰੀ ਵਿੱਚ ਵੜਿਆ ਤੇ ਫਿਰ ਉਹਨੂੰ ਤਾਂਹ ਨੂੰ ਚੱਕਿਆ ਮੁੰਡੇ ਨੂੰ, ਫਿਰ ਮੁੰਡਾ ਬਾਹਰ ਕੱਢਿਆ, ਫਿਰ ਠੇਕੇਦਾਰ ਨੂੰ ਚੱਕਿਆ, ਫਿਰ ਠੇਕੇਦਾਰ ਬਾਹਰ ਕੱਢਿਆ।
ਹੂੰ ਹੂੰ
ਤੇ ਹੁਣ ਮੁੰਡਾ ਜਿਹੜਾ ਉਹਦੀ ਡੈਥ ਹੋ ਗਈ ਆ ਤੇ ਠੇਕੇਦਾਰ ਨੂੰ ਜਲੰਧਰ ਹਸਪੀਟਲ ਦਾਖਲ ਕੀਤਾ।
ਇੱਥੇ ਕਿੰਨੇ ਜਣੇ ਕੰਮ ਕਰਦੇ ਕੋਠੀ 'ਚ?
ਇੱਥੇ ਹੁਣ ਤੇ ਦੋ ਹੀ ਆਏ ਸੀ ਤੇ ਉੱਦਾਂ ਵਾਹਵਾ ਜਨਤਾ ਲੱਗੀ ਹੁੰਦੀ, ਅੱਠ ਨੌ ਜਾਣੇ ਲੱਗੇ ਹੁੰਦੇ।
ਅੱਛਾ, ਠੀਕ ਠੀਕ ਆ। ਤੇ ਜਦੋਂ ਕੱਢਿਆ ਬਾਹਰ ਤੇ ਕੀ ਹਾਲਾਤ ਸੀ ਉਹਨਾਂ ਦੇ?
ਨਹੀਂ ਭਾਜੀ, ਔਖਾ ਸੀ, ਮਤਲਬ ਸਾਹ ਨਹੀਂ ਆਉਂਦੇ ਸੀ ਦੋਵਾਂ ਨੂੰ ਹੀ।
ਹੂੰ ਹੂੰ ਕੀ ਕਾਰਨ ਹੋ ਸਕਦਾ ਵੀ ਜਿਹੜੇ ਵਿੱਚ ਗਏ ਨੇ, ਡਿੱਗੇ ਨੇ?
ਪਤਾ ਨਹੀਂ ਭਾਜੀ, ਇਹ ਜਦੋਂ ਠੇਕੇਦਾਰ ਮਤਲਬ ਹੋਸ਼ 'ਚ ਆਉਣਗੇ ਉਹਨਾਂ ਨੂੰ ਫਿਰ ਪਤਾ ਲੱਗੂ ਠੇਕੇਦਾਰ ਕੋਈ।
ਹੂੰ ਹੂੰ ਕਿੰਨੇ ਕੁ ਵਜੇ ਦੀ ਘਟਨਾ ਹੈਗੀ ਹੈ?
ਹਾਂਜੀ। ਤੇ ਭਾਜੀ ਚਾਰ ਕੁ ਵਜੇ ਦੀ ਗੱਲ ਆ।
ਠੀਕ। ਕੀ ਨਾਂ ਤੁਹਾਡਾ ਕੀ ਹੈ?
ਮੇਰਾ ਨਾਮ ਰਾਜਪ੍ਰੀਤ ਸਿੰਘ।
ਠੀਕ। ਜੋ ਕਿੱਦਾਂ ਡੈਥ ਹੋਈ ਇਹਦੀ?
ਅੱਜ ਕੋਈ ਪੌਣੇ ਕੁ ਪੰਜ, ਸਾਢੇ ਚਾਰ, ਪੌਣੇ ਪੰਜ ਦੇ ਵਿੱਚ ਸਾਡੇ ਕੋਲ ਹਬੀਬਵਾਲ ਤੋਂ ਲੈ ਕੇ ਆਏ ਸੀ ਕਿੰਨੇ ਜਾਣੇ, ਤੇ ਕੋਈ ਦੱਸਦੇ ਤੇ ਇਦਾਂ ਹੀ ਆ ਵੀ ਕੋਈ ਗਟਰ ਗੁਟਰ ਦੇ ਵਿੱਚ ਖਰੇ ਡਿੱਗੇ ਸੀ ਕਿ ਕੀ ਹੋਇਆ, ਇਦਾਂ ਕੋਈ ਗੈਸ ਚੜ ਗਈ, ਕੋਈ ਕਹਿੰਦਾ ਉੱਪਰੋਂ ਡਿੱਗੇ ਆ, ਕੋਈ ਇਦਾਂ ਦੀ ਗੱਲ। ਅਸੀਂ ਦੇਖਿਆ ਚੱਕ ਵੀ ਜੋ ਛੋਟਾ ਮੁੰਡਾ ਸੀ ਉਹ ਤਾਂ ਉਹਦੀ ਤੇ ਡੈਥ ਹੋਈ ਪਈ ਸੀ ਪਹਿਲਾਂ ਹੀ, ਤੇ ਦੂਸਰਾ ਥੋੜਾ ਅਪਸੈਟ ਜਿਹਾ ਸੀ, ਆਪਣੀ ਟੱਪਲੀਆਂ ਮਾਰ ਰਿਹਾ ਸੀ ਜ਼ਿਆਦਾ, ਜਿੱਦਾਂ ਉਹਦੇ ਗੈਸ ਦਾ ਕੋਈ ਜ਼ਿਆਦਾ ਅਸਰ ਉਹਦੇ ਸਰੀਰ ਤੇ ਹੋ ਗਿਆ ਸੀ। ਤੇ ਉਹ ਵੀ ਥੋੜੇ ਨਾਲ ਦੇ ਵੀ ਕਾਹਲੇ ਪੈ ਗਏ, ਸਾਨੂੰ ਰੈਫਰ ਕਰ, ਫਿਰ ਰੈਫਰ ਕਰਤਾ ਥੋੜੀ ਫਸਟ ਏਡ ਲਾ ਕੇ ਨਾ, ਤੇ ਕੋਈ ਟੀਕੇ ਟੂਕੇ ਲਾ ਕੇ ਕੋਈ ਥੋੜੇ ਬਹੁਤੇ। ਤੇ ਅਸੀਂ ਉਹਨਾਂ ਨੂੰ ਮੈਂ ਤਾਂ ਕਿਹਾ ਵੀ ਤੁਸੀਂ ਸਰਕਾਰੀ ਹਸਪਤਾਲ ਕਪੂਰਥਲੇ ਚੱਲ ਜਾਓ, ਪਰ ਦੱਸਦੇ ਆ ਵੀ ਉਹ ਮਕਸੂਦਾ ਸ਼ਾਇਦ ਲੈ ਗਏ ਨੇ।
ਕਿੱਥੇ ਰੈਫਰ ਕੀਤਾ? ਇੱਕ ਦੀ ਡੈਥ ਹੋ ਗਈ ਮੌਕੇ ਤੇ?
ਹਾਂ, ਇੱਕ ਦੀ ਡੈਥ ਹੋ ਚੁੱਕੀ, ਛੋਟਾ ਜਿਹੜਾ ਮੁੰਡਾ ਸੀ ਨਾ, ਕੋਈ ਸੋਲਾਂ ਸਤਾਰਾਂ ਅਠਾਰਾਂ ਸਾਲ ਦਾ ਹੁਣ, ਪ੍ਰਵਾਸੀ ਸੀ ਉਹ ਮੇਰੇ ਖਿਆਲ, ਇਹ ਜਿਹੜਾ ਪੰਜਾਬੀ ਸੀ।
ਪ੍ਰਵਾਸੀ ਸੀ ਕਿ ਪੰਜਾਬ? ਅੱਛਾ ਜੀ, ਠੀਕ ਹੈ,
ਇਹਦੀ ਇਹ ਇਹਨੂੰ ਫਿਰ ਭੇਜ ਦਿੱਤਾ ਸੀ, ਉਹ ਇੱਕ ਸੌ ਅੱਠ ਗੱਡੀ ਜਿਹੜੀ ਆ ਸਰਕਾਰੀ ਐਂਬੂਲੈਂਸ ਜਿਹੜੀ ਉਹਦੇ ਤੇ ਭੇਜ ਦਿੱਤਾ, ਤੇ ਉਹ ਹੁਣ ਅਗਲੀ ਗੱਲ ਉੱਥੇ ਫਿਰ ਹੋਏਗੀ ਸਾਰੀ।
ਠੀਕ ਹੈ, ਠੀਕ।
ਹਾਂਜੀ।